ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸੇਵਾ ਬੜੀ ਉੱਚੀ ਸਾਧਨਾ ਹੈ। ਮਨੁੱਖ ਦਾ ਤਾਂ ਹਰ ਕਾਰਜ ਹਉਮੈ ਯੁਕਤ ਹੁੰਦਾ ਹੈ, ਪਰ ਸੇਵਾ ਦੀ ਭਾਵਨਾ ਹਉਮੈ ਦਾ ਨਾਸ਼ ਕਰਦੀ ਹੈ, ਕਿਉਂਕਿ ਹਉਮੈ ਧੁੰਦ ਭਾਵ ਗੁਬਾਰ ਵਾਂਗ ਹੈ ਅਤੇ ਸੇਵਾ ਪ੍ਰਕਾਸ਼ ਵਰਗੀ ਹੈ। ਹਉਮੈ ਵਿੱਚ ਆਪਣੇ ਆਪ ਲਈ ਜਿਉਣਾ ਹੁੰਦਾ ਹੈ ਅਤੇ ਸੇਵਾ ਅੰਦਰ ਹੋਰਾਂ ਲਈ ਜੀਵਿਆ ਜਾਂਦਾ ਹੈ। ਜਦੋਂ ਤੱਕ ਮਨੁੱਖ ਹਉਮੈ ਜਾਂ ਆਪਣੇਪਨ ਦੀ ਭਾਵਨਾ ਦਾ ਨਾਸ਼ ਨਹੀਂ ਕਰਦਾ, ਤਦ ਤੱਕ ਸੇਵਾ ਕਰਨ ਦਾ ਮਾਣ ਪ੍ਰਾਪਤ ਨਹੀਂ ਕਰ ਸਕਦਾ। ਤਨ ਮਨ ਧਨ ਨਾਲ ਸੇਵਾ ਕਰਕੇ ਮਨੁੱਖ ਦਰਗਾਹ ਵਿੱਚ ਪਹੁੰਚ ਸਕਦਾ ਹੈ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹੋ ਲੁਡਾਈਐ। ਸੇਵਾ ਵੀ ਦੋ ਤਰੀਕਿਆਂ ਨਾਲ ਕੀਤੀ ਜਾਂਦੀ ਹੈ, ਬਾਹਰਲੀ ਅਤੇ ਅੰਦਰਲੀ ਸੇਵਾ। ਬਾਹਰਲੀ ਸੇਵਾ ਤੋਂ ਭਾਵ ਜਿਸ ਨੂੰ ਕਰਨ ਨਾਲ ਸਰੀਰਕ ਸੁੱਖਾਂ ਦੀ ਪ੍ਰਾਪਤੀ ਹੋਵੇ। ਅੰਦਰਲੀ ਸੇਵਾ ਰਾਹੀਂ ਗੁਰੂ ਦੀ ਪੂਰਨ ਸ਼ਰਧਾ ਸਹਿਤ ਆਰਾਧਨਾ ਕੀਤੀ ਜਾਂਦੀ ਹੈ, ਭਾਵ ਗੁਰੂ ਦਾ ਦਰਸ਼ਨ ਕਰਨਾ, ਉਹਨਾਂ ਦੇ ਕਥਨ ਜਾਂ ਬਾਣੀ ਸੁਣਨਾ, ਉਹਨਾਂ ਬਚਨਾਂ ਅਨੁਸਾਰ ਅਮਲ ਕਰਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਗੁਰੂ ਗੱਦੀ ਦਾ ਅਧਿਕਾਰੀ ਹੀ ਉਸ ਨੂੰ ਸਮਝਿਆ ਜੋ ਬਾਹਰਲੀ ਅਤੇ ਅੰਦਰਲੀ ਦੋਹਾਂ ਤਰ੍ਹਾਂ ਦੀ ਸੇਵਾ ਵਿੱਚ ਨਿਪੁੰਨ ਸੀ। ਤਾਂ ਹੀ ਭਾਈ ਲਹਿਣਾ ਜੀ ਆਪਣੀ ਸੱਚੀ ਸੇਵਾ ਕਰਕੇ ਹੀ ਗੁਰੂ ਅੰਗਦ ਹੋਣ ਦਾ ਗੌਰਵ ਪ੍ਰਾਪਤ ਕਰ ਸਕੇ। ਭਾਈ ਕਨ੍ਹਈਆ ਜੀ ਨੇ ਵੀ ਯੁੱਧ ਭੂਮੀ ਵਿੱਚ ਆਪਣੇ ਵੈਰੀਆਂ ਦੇ ਦਲਾਂ ਦੇ ਜ਼ਖਮੀਆਂ ਨੂੰ ਸਮਾਨ ਭਾਵ ਨਾਲ ਜਲ ਪਿਲਾਇਆ, ਕਿਉਂਕਿ ਉਹਨਾਂ ਨੂੰ ਵੈਰੀ ਨਹੀਂ, ਉਹਨਾਂ ਦੇ ਅੰਦਰ ਹੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਹੁੰਦੇ ਸਨ। ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਅਤੇ ਜੋ ਕਦੀ ਸੇਵਾ ਨਹੀਂ ਕਰਦੇ ਉਹਨਾਂ ਦਾ ਜੀਵਨ ਧ੍ਰਿਗ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੱਕ ਵਾਰ ਇੱਕ ਰਾਜਕੁਮਾਰ ਦੇ ਹੱਥੀਂ ਲਿਆਂਦਾ ਜਲ ਪੀਣ ਤੋਂ ਨਾ ਕਰ ਦਿੱਤੀ ਸੀ, ਕਿਉਂਕਿ ਉਹਨਾਂ ਹੱਥਾਂ ਨਾਲ ਉਸਨੇ ਕਦੀ ਵੀ ਸੇਵਾ ਨਹੀਂ ਸੀ ਕੀਤੀ। ਸੇਵ ਕੀਤੀ ਸੰਤੋਖ ਹੀ ਜਿਨੀ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨਾ ਰੱਖਿਓ ਕਰ ਸੁਕ੍ਰਿਤ ਧਰਮ ਕਮਾਇਆ। ਉਹਨਾਂ ਦੁਨੀਆ ਤੋੜੇ ਬੰਧਨਾ ਅੰਨ ਪਾਣੀ ਥੋੜਾ ਖਾਇਆ। ਸੇਵਾ ਕਰਨ ਦੀ ਰੁਚੀ ਵੀ ਹਰ ਵਿਅਕਤੀ ਦੇ ਮਨ ਵਿੱਚ ਪੈਦਾ ਨਹੀਂ ਹੋ ਸਕਦੀ। ਕੋਈ ਸੰਤੋਖੀ ਗੁਰਸਿੱਖ ਪਿਆਰਾ ਜਿਸ ਨੇ ਸਤ ਸਰੂਪ ਪਰਮਾਤਮਾ ਦੀ ਆਰਾਧਨਾ ਕੀਤੀ ਹੋਵੇ, ਜਿਸ ਨੇ ਕਦੀ ਮਾੜੇ ਕੰਮਾਂ ਵਾਲੇ ਮਾਰਗ ਤੇ ਪੈਰ ਨਾ ਧਰੇ ਹੋਣ, ਜਿਸ ਨੇ ਸਾਰੇ ਕਾਰਜ ਧਰਮ ਅਨੁਸਾਰ ਕੀਤੇ ਹੋਣ ਅਤੇ ਅਲਪ ਆਹਾਰ ਕਰਕੇ ਆਪਣੇ ਜੀਵਨ ਨੂੰ ਨਿਤਾਰ ਰਿਹਾ ਹੋਵੇ, ਉਸ ਦੀ ਹਰ ਚਿੰਤਾ ਪਰਮਾਤਮਾ ਦੂਰ ਕਰ ਦਿੰਦਾ ਹੈ। ਸਾਡੀ ਅੱਜ ਦੀ ਇੱਕ ਐਸੇ ਹੀ ਸੇਵਕ ਦੀ ਸਾਖੀ ਜਿਸ ਦੀ ਸੇਵਾ ਤੋਂ ਖੁਸ਼ ਹੋ ਸੰਤ ਮਹਾਂ ਹਰਨਾਮ ਸਿੰਘ ਜੀ ਨੇ ਉਸ ਦੀ ਰੋਜੀ ਰੋਟੀ ਦੀ ਚਿੰਤਾ ਨੂੰ ਹੀ ਖਤਮ ਕਰ ਦਿੱਤਾ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਖ ਜਿਸ ਸਮੇਂ ਆਨੰਦ ਵਿੱਚ ਹੋ ਜਾਣ, ਉਸ ਸਮੇਂ ਉਹਨਾਂ ਦੇ ਸਾਹਮਣੇ ਕੋਈ ਵੀ ਪ੍ਰਾਣੀ ਆ ਜਾਵੇ, ਉਸ ਦੀ ਮਨੋਕਾਮਨਾ ਪੂਰੀ ਕਰ ਦਿੰਦੇ ਹਨ। ਰਹਿਮਤ ਦੇ ਘਰ ਵਿੱਚ ਆਏ ਹੋਣ ਤਾਂ ਸਭ ਸ਼ਿਕਵੇ ਗਿਲੇ ਮਿਟਾ ਦਿੰਦੇ ਹਨ। ਲੋਹਾ ਖੇੜ ਪਿੰਡ ਦਾ ਵਾਸੀ, ਜਿਸ ਨੂੰ ਮੋਦਨ ਕਹਿੰਦੇ ਸਨ, ਉਹ ਅਖਾੜੇ ਲਾ ਕੇ ਗੀਤ ਗਾਇਆ ਕਰਦਾ ਸੀ। ਉਹਨਾਂ ਸਮਿਆਂ ਵਿੱਚ ਢੱਡ ਸਰੰਗੀ ਹੀ ਸੰਗੀਤ ਦਾ ਸਾਧਨ ਹੁੰਦੀ ਸੀ। ਅੱਜ ਕੱਲ੍ਹ ਤਾਂ ਕਈ ਤਰ੍ਹਾਂ ਦੇ ਸਾਜ਼ ਸੰਗੀਤ ਨੂੰ ਹੋਰ ਵੀ ਮਿੱਠਾ ਸੁਰੀਲਾ ਬਣਾਉਂਦੇ ਹਨ, ਪਰ ਉਸ ਵੇਲੇ ਲੋਕਾਂ ਦਾ ਹਰਮਨ ਪਿਆਰਾ ਸੰਗੀਤ ਢੱਡ ਸਰੰਗੀ ਹੀ ਸੀ ਅਤੇ ਗੀਤ ਹੀ ਹੁੰਦੇ ਸਨ। ਬੀਤ ਗਏ ਆਸ਼ਕਾਂ ਦੀਆਂ ਵਾਰਾਂ ਹੀ ਗਾਈਆਂ ਜਾਂਦੀਆਂ ਸਨ। ਰਾਜੇ ਮਹਾਰਾਜੇ ਵੀ ਆਪਣੇ ਮਨੋਰੰਜਨ ਲਈ ਇਹ ਕਲੀਆਂ ਸੁਣਦੇ ਸਨ। ਢੱਡ ਨਾਲ ਗਾਉਣ ਵਾਲਾ ਮੋਦਨ ਇੱਕ ਦਿਨ ਬਾਬਾ ਜੀ ਦੇ ਦਰਸ਼ਨ ਕਰਨ ਰੋਮੀ ਆਇਆ। ਬਾਬਾ ਜੀ ਪਾਸ ਪਹੁੰਚ ਕੇ ਉਸਨੇ ਨਮਸਕਾਰ ਕੀਤੀ ਅਤੇ ਕੋਲ ਬੈਠ ਗਿਆ। ਬਾਬਾ ਜੀ ਹਰ ਨਵੇਂ ਆਉਣ ਵਾਲੇ ਪ੍ਰੇਮੀ ਨੂੰ ਉਸਦਾ ਨਾਮ, ਪਿੰਡ, ਗੋਤ, ਨਾਨਕੇ, ਭੂਆ, ਸਹੁਰੇ ਆਦਿ ਸਭ ਕੁਝ ਪੁੱਛਦੇ ਸਨ। ਉਸਨੇ ਵੀ ਉੱਤਰ ਵਿੱਚ ਸਭ ਕੁਝ ਦੱਸ ਦਿੱਤਾ ਅਤੇ ਆਪਣਾ ਕਿੱਤਾ ਗਾਉਣਾ ਵੀ ਦੱਸ ਦਿੱਤਾ। ਬਾਬਾ ਜੀ ਨੇ ਬਚਨ ਕੀਤਾ, ਸਾਨੂੰ ਵੀ ਕੁਝ ਸੁਣਾ ਦੇ। ਮੋਦਨ ਇੱਕ ਵਾਰੀ ਤਾਂ ਝਿਜਕ ਗਿਆ, ਕਿਉਂਕਿ ਉਹ ਸੋਚਦਾ ਸੀ ਜੋ ਉਹ ਗਾਉਂਦਾ ਹੈ ਬਾਬਾ ਜੀ ਸ਼ਾਇਦ ਸੁਣ ਕੇ ਨਾਰਾਜ਼ ਨਾ ਹੋ ਜਾਣ। ਬਾਬਾ ਜੀ ਵੀ ਉਸਦੇ ਅੰਦਰ ਦੀ ਗੱਲ ਬੁੱਝ ਚੁੱਕੇ ਸਨ। ਕਹਿਣ ਲੱਗੇ, ਸ਼ਰਮਾ ਨਾ, ਜੋ ਤੈਨੂੰ ਆਉਂਦਾ ਹੈ ਉਹੀ ਸੁਣਾ ਦੇ। ਉਸਨੇ ਬਚਨ ਮੰਨ ਕੇ ਹੀਰ ਦੀ ਇੱਕ ਕਲੀ ਉੱਚੀ ਆਵਾਜ਼ ਵਿੱਚ ਸੁਣਾਈ। ਬਾਬਾ ਜੀ ਕਲੀ ਸੁਣ ਕੇ ਬੜਾ ਪ੍ਰਸੰਨ ਹੋਏ ਅਤੇ ਹੁਕਮ ਕੀਤਾ ਕਿ ਹੋਰ ਵੀ ਸੁਣਾ। ਉਸਨੇ ਹੋਰ ਸੁਣਾ ਦਿੱਤੀਆਂ। ਬਾਬਾ ਜੀ ਪੁੱਛਣ ਲੱਗੇ, ਕਿੰਨੀ ਕੁ ਆਮਦਨ ਹੋ ਜਾਂਦੀ ਹੈ ਗਾਉਣ ਵੇਲੇ? ਉਸਨੇ ਉੱਤਰ ਦਿੱਤਾ, ਮਹਾਰਾਜ, ਫਸਲ ਘੱਟ ਹੁੰਦੀ ਹੈ, ਕਾਲ ਪੈ ਜਾਂਦਾ ਹੈ। ਲੋਕਾਂ ਦਾ ਹੱਥ ਤੰਗ ਹੋਣ ਕਰਕੇ ਕੋਈ ਆਨਾ, ਕੋਈ ਦੋ ਆਨੇ ਦੇ ਦਿੰਦਾ ਹੈ। ਜੇ ਕੋਈ ਸਰਦਾਰ ਆ ਜਾਵੇ ਤਾਂ ਇੱਕ ਰੁਪਿਆ ਵੀ ਦੇ ਦਿੰਦਾ ਹੈ। ਆਮਦਨ ਤਾਂ ਬਸ ਰੋਟੀ ਜੋਗੀ ਹੀ ਹੁੰਦੀ ਹੈ। ਬਾਬਾ ਜੀ ਨੇ ਬਚਨ ਕੀਤਾ, ਗਾਉਣ ਵੇਲੇ ਮਸਤ ਹੋ ਕੇ ਗਾਇਆ ਕਰ, ਸੁਣਨ ਵਾਲੇ ਆਪਣੇ ਆਪ ਮਸਤ ਹੋ ਜਾਇਆ ਕਰਨਗੇ, ਫਿਰ ਤੇਰੇ ਕੋਲ ਕੋਈ ਕਮੀ ਨਹੀਂ ਰਹੇਗੀ। ਮਾਈਆਂ ਵੀ ਤੇਰੇ ਅੱਗੇ ਗਹਿਣੇ ਲਾ ਕੇ ਸੁਰਦਿਆ ਕਰਨਗੀਆਂ, ਪਰ ਅੱਠਾਂ ਪਹਿਰਾਂ ਵਿੱਚੋਂ ਵਿਹਲੇ ਸਮੇਂ ਵਾਹਿਗੁਰੂ ਵਾਹਿਗੁਰੂ ਵੀ ਜ਼ਰੂਰ ਕਰਿਆ ਕਰੀਂ। ਜਪ ਦਪ ਕਾ ਬੰਧਨ ਬੇੜੁਲਾ, ਜਿਤ ਲੰਘੇ ਵਹੇਲਾ, ਨਾ ਸਰਵਰ ਨਾ ਉਛਲੈ, ਐਸਾ ਪੰਥ ਸੁਹੇਲਾ। ਇਹ ਬਚਨ ਸੁਣ ਕੇ ਸਤ ਬਚਨ ਕਿਹਾ ਅਤੇ ਫਿਰ ਆਗਿਆ ਲੈ ਕੇ ਉਹ ਘਰ ਚਲਾ ਗਿਆ। ਉਸ ਦੇ ਪਿੰਡ ਵਾਸੀਆਂ ਨੇ ਦੱਸਿਆ ਕਿ ਬਾਬਾ ਜੀ ਦਾ ਇਹ ਬਚਨ ਸੱਚ ਹੋਇਆ। ਮੋਦਨ ਨੂੰ ਮਾਇਆ ਦੀ ਹੁਣ ਕੋਈ ਕਮੀ ਨਹੀਂ ਰਹੀ। ਲੋਕ ਬੜੇ ਪ੍ਰੇਮ ਨਾਲ ਉਸ ਦੇ ਗੀਤ ਸੁਣਦੇ ਸਨ। ਮਹਾਂਪੁਰਖਾਂ ਦਾ ਬਚਨ ਬੇਅਰਥ ਕਿਵੇਂ ਹੋ ਸਕਦਾ ਸੀ? ਇਸ ਤਰ੍ਹਾਂ ਬਾਬਾ ਜੀ ਨੇ ਮੋਦਨ ਨੂੰ ਰੋਜੀ ਤੋਂ ਬੇਫਿਕਰ ਕਰ ਦਿੱਤਾ, ਨਾਲ ਹੀ ਨਾਮ ਜਪਣ ਦੀ ਤਾਕਤ ਵੀ ਕਰ ਦਿੱਤੀ ਤਾਂ ਕਿ ਉਸ ਦਾ ਲੋਕ ਅਤੇ ਪਰਲੋਕ ਸੁਧਰ ਜਾਏ। ਇਸ ਤਰ੍ਹਾਂ ਸੰਤ ਮਹਾਂਪੁਰਸ਼ ਕਿਸੇ ਤੇ ਰੀਝ ਜਾਣ ਤਾਂ ਉਸ ਦਾ ਲੋਕ ਤਾਂ ਸਵਾਰਦੇ ਹੀ ਹਨ, ਪਰ ਗੁਰਬਾਣੀ ਨਾਲ ਜੁੜ ਕੇ ਉਸ ਦਾ ਪਰਲੋਕ ਵੀ ਸੁਧਾਰ ਦਿੰਦੇ ਹਨ। ਪ੍ਰੀਤ ਹਰ ਕੇ ਨਾਮ ਕੀ ਲੋਕ ਪਰਲੋਕ ਸਹਾਇ, ਅਵਰ ਪ੍ਰੀਤਾਂ ਝੂਠੀਆਂ ਆਗੈ ਰਹਿ ਨਾ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।